ਜ਼ੀਰਕਪੁਰ ਨਗਰ ਕੌਂਸਲ ਦੀ ਸੜਕ ਨੂੰ ਬਣੇ ਹਜੇ ਚੰਦ ਕੁਛ ਦਿਨ ਹੀ ਹੋਏ ਸੀ, ਪਰ ਤੁਸੀਂ ਦੇਖੋ ਸੜਕ ਦਾ ਜਿਹੜਾ ਧਸਣਾ ਹੈ ਉਹ ਸ਼ੁਰੂ ਹੋ ਗਿਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਥਾਣੇ ਦੇ ਬਿਲਕੁਲ ਸਾਹਮਣੇ ਇੱਕ ਪਾਸੇ ਨਗਰ ਕੌਂਸਲ ਦਫ਼ਤਰ ਹੈ ਤੇ ਦੂਜੇ ਪਾਸੇ ਥਾਣਾ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਗੱਡੀ ਹੈ ਜਿਹੜੀ ਉਸਦਾ ਟਾਇਰ ਸੜਕ ਧਸਣ ਨਾਲ ਹੈਗਾ ਜਿਹੜਾ ਉਹ ਟੋਏ 'ਚ, ਖੱਡੇ 'ਚ ਫਸ ਚੁੱਕਿਆ ਹੈ। ਤੇ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਾਂਗੇ।
ਹਾਲ ਹੈ ਕਮੇਟੀ ਦੇ ਅੱਗੇ ਹੀ ਦੇਖੋ, ਬੁਰਾ ਹਾਲ ਹੈ, ਗੱਡੀ ਇੱਕਦਮ ਖੱਡੇ 'ਚ ਗਈ ਹੈ। ਦੱਸੋ ਅਸੀਂ ਕਿੱਥੇ ਜਾਈਏ? ਅਸੀਂ ਆਏ ਸੀ ਫਾਦਰ ਦਾ ਡੈਥ ਸਰਟੀਫਿਕੇਟ ਬਣਾਉਣ ਵਾਸਤੇ, ਆਂਦੇ ਹੀ ਇੱਥੇ ਗੱਡੀ ਸਾਡੀ ਵੜ ਗਈ। ਦੇਖੋ ਹੋਰ ਪਬਲਿਕ ਦਾ ਕੀ ਹਾਲ ਹੋਊਗਾ। ਇਹ ਕਮੇਟੀ ਦਾ ਹਾਲ ਹੈਗਾ ਜਿਹੜਾ ਕਿ ਤੁਹਾਡੇ ਕੋਲ ਕਮੇਟੀ ਦੀ ਸੜਕ ਨਹੀਂ ਬਣਦੀ, ਬਾਕੀ ਸੜਕਾਂ ਕਿੱਥੋਂ ਬਣਾਉਣਗੇ?
ਪਰ ਇਹ ਕੁਝ ਦਿਨ ਪਹਿਲਾਂ, ਹਲੇ 15-20 ਦਿਨ ਹੀ ਲਗਭਗ ਸੜਕ ਨੂੰ ਬਣੇ ਹੋਏ ਨੇ, ਪਰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ
ਭਾਈ ਦੇਖ ਕੇ ਤਾਂ ਲੱਗਦਾ ਨਹੀਂ ਹੈ ਵੀ ਇਹ 15-20 ਦਿਨ ਤੋਂ ਸੜਕ ਬਣੀ ਹੋਈ ਹੈ। ਹੁਣ ਦੱਸੋ ਅਸੀਂ ਮੁਸੀਬਤ ਵਿੱਚ ਆ, ਸਾਡੀ ਗੱਡੀ ਫਸ ਗਈ, ਅਸੀਂ ਤਾਂ ਪਰੇਸ਼ਾਨ ਹੋ ਰਹੇ ਹਾਂ ਇਸ ਟਾਈਮ।
ਸਭ ਤੋਂ ਜ਼ੀਰਕਪੁਰ ਦੀ ਸਭ ਤੋਂ ਅਹਿਮ ਰੋਡ ਹੈ ਜਿਹੜੀ, ਕਿਉਂਕਿ ਤਹਿਸੀਲ, ਨਗਰ ਕੌਂਸਲ, ਥਾਣਾ, ਗਊਸ਼ਾਲਾ ਤੇ ਅੱਗੇ ਤੁਸੀਂ ਦੇਖ ਸਕਦੇ ਹੋ ਜਿਹੜੀ ਮਾੜੀ ਹੈ ਤੇ ਉਸ ਦੇ ਨਾਲ ਸ਼ਮਸ਼ਾਨ ਘਾਟ ਵੀ ਹੈ ਜਿਹੜਾ ਉਹ ਇਸ ਰੋਡ ਤੇ ਪੈਂਦਾ। ਸਭ ਤੋਂ ਅਹਿਮ ਰੋਡ ਜ਼ੀਰਕਪੁਰ ਦੀ, ਲੇਕਿਨ ਜਿਸ ਦੇ ਹਾਲਾਤ ਕਦੇ ਜਾਮ ਦੀ ਸਮੱਸਿਆ ਰਹਿੰਦੀ ਹੈ ਤੇ ਕਦੇ ਕਿਤੇ ਰੋਡ ਧਸਣ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਸਾਹਮਣੇ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ ਜਿਹੜੀ ਸੜਕ ਬਣੇ ਨੂੰ ਹਜੇ ਚੰਦ ਕੁਝ ਦਿਨ ਹੀ ਹੋਏ ਸੀਗੇ, ਤੁਸੀਂ ਦੇਖ ਸਕਦੇ ਹੋ ਜਿਸ ਦੇ ਕਾਰਨ ਗੱਡੀ ਹੈ ਜਿਹੜੀ ਉਹ ਫਸ ਚੁੱਕੀ ਹੈ ਤੇ ਸਾਹਮਣੇ ਕੋਸ਼ਿਸ਼ਾਂ ਲਗਾਤਾਰ ਲੋਕਾਂ ਦੀਆਂ ਜਾਰੀ ਹੈ। ਲੋਕ ਵੀ ਕੁਝ ਇਕੱਠੇ ਹੋਏ ਨੇ ਕਿਉਂਕਿ ਗੱਡੀ ਦੇ ਕਾਰਨ ਵੱਡਾ ਜਾਮ ਵੀ ਜਿਹੜਾ ਹੈਗਾ ਉਹ ਲੱਗ ਸਕਦਾ, ਕਿਉਂਕਿ ਅਕਸਰ ਇਸ ਰੋਡ ਤੇ ਜਾਮ ਰਹਿੰਦਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਇੱਕ ਪਾਸੇ ਥਾਣਾ ਹੈ ਤੇ ਦੂਜੇ ਪਾਸੇ ਨਗਰ ਕੌਂਸਲ, ਤੇ ਆ ਤੁਸੀਂ ਦੇਖੋ ਸੜਕ ਹੈ ਜਿਹੜੀ ਉਹ ਧਸਣੀ ਵੀ ਸ਼ੁਰੂ ਹੋ ਗਈ ਹੈ। ਸੋ ਵੱਡੇ ਜਿਹੜੇ ਸਵਾਲ ਖੜੇ ਹੁੰਦੇ ਨੇ, ਠੇਕੇਦਾਰ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਕਿਸ ਤਰ੍ਹਾਂ ਦਾ ਜਿਹੜਾ ਮਟੀਰੀਅਲ ਹੈ ਉਹ ਯੂਜ਼ ਕੀਤਾ ਗਿਆ ਹੈ, ਕੀ ਕੰਮ ਸਹੀ ਢੰਗ ਨਾਲ ਨਹੀਂ ਹੋਇਆ, ਜੇ ਸਹੀ ਹੋਇਆ ਹੁੰਦਾ ਤਾਂ ਸੜਕ ਇਸ ਤਰ੍ਹਾਂ ਧਸਦੀ ਨਾ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਸੜਕ ਅੱਗੇ ਤੋਂ ਇਸ ਤਰ੍ਹਾਂ ਨਾ ਧਸੇ, ਸਟ੍ਰਿਕਟ ਜਿਹੜਾ ਐਕਸ਼ਨ ਲਿਆ ਜਾਵੇ।
ਸਰਕਾਰ ਤੁਹਾਡੀ ਹੈਗੀ।
ਸਰਕਾਰ ਹੈਗੀ, ਮੈਂ ਤਾਂ ਕਰਵਾਇਆ, ਮੇਰੇ ਫਾਦਰ ਦੀ ਡੈਥ ਹੋਈ ਹੈ, ਮੈਂ ਉੱਧਰ ਬਿਜ਼ੀ ਹੋਈ, ਅੱਜ 15 ਦਿਨ ਹੋ ਗਏ, ਪਹਿਲਾਂ ਹਸਪੀਟਲ 'ਚ ਐਡਮਿਟ ਸੀਗੇ।
ਇਹ ਤਾਂ 15 ਦਿਨ ਹੋ ਗਏ, ਮੇਰੀ ਗੱਡੀ ਵੀ ਇੱਦਾਂ ਹੀ ਬੈਕ ਕਰਦੇ ਹੋਈ ਆ।
ਤਾਂ ਹੀ ਕਹਿ ਕੁਛ ਵੀ ਹੋ ਸਕਦਾ।
ਮੇਰੀ ਗੱਡੀ ਵੀ ਇੱਥੇ ਕਰਨ ਲੱਗੇ ਤਾਂ ਹੋਈ ਬੈਕ ਹੁੰਦੇ ਜੀ।
ਦੇਖੋ ਰਾਤ ਬਰਾਤੇ ਉਹ ਦੇਖੋ ਸਾਰੀ ਉਧਰੋਂ ਵੀ ਵਿੱਚ ਹੀ ਗੱਡੀ ਬੈਠ ਗਈ।
15-20 ਦਿਨ ਹੋ ਗਏ ਇਹ ਚ ਕੋਈ ਸੁਣਵਾਈ ਨਹੀਂ। ਗੱਡੀ ਕਰੋ ਭਾਜੀ।
ਤਾਂ ਬਿਲਕੁਲ ਦੇਖੋ ਜੀ, ਲੋਕਾਂ ਦੇ ਵਿੱਚ ਰੋਸ਼ ਹੈ ਤੇ ਕਹਿਣਾ ਲੋਕਾਂ ਦਾ ਇਹੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਟੋਏ ਸੜਕ ਦੇ ਵਿੱਚ ਪੈ ਰਹੇ ਨੇ ਜਾਂ ਸੜਕ ਧੱਸ ਰਹੀ ਹੈ, ਇਸ ਨੂੰ ਜਲਦ ਤੋਂ ਜਲਦ ਮੁਰੰਮਤ ਕੀਤੀ ਜਾਵੇ ਤਾਂ ਕਿ ਇਹ ਨਾ ਹੋਵੇ ਅੱਗੇ ਵੀ ਇਸ ਤਰ੍ਹਾਂ ਦੀਆਂ ਗੱਡੀਆਂ ਜਿਹੜੀਆਂ ਉਹ ਫਸਣ, ਜਿਸ ਕਾਰਨ ਕੋਈ ਜਾਮ ਲੱਗੇ ਜਾਂ ਕੋਈ ਜ਼ਰੂਰੀ ਕੰਮ ਲਈ ਵੀ, ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਉਹ ਆਪਦੇ ਫਾਦਰ ਦਾ ਡੈਥ ਸਰਟੀਫਿਕੇਟ ਬਣਾਉਣ ਲਈ ਇੱਥੇ ਆਏ ਸੀਗੇ, ਪਰ ਲੇਕਿਨ ਇੱਕ ਪਾਸੇ ਉਹ ਤਾਂ ਪਹਿਲਾਂ ਹੀ ਦੁਖੀ ਸੀਗੇ ਤੇ ਦੂਜੇ ਪਾਸੇ ਜਦੋਂ ਗੱਡੀ ਫਸ ਗਈ ਤਾਂ ਸੁਭਾਵਿਕ ਹੈ ਕਿ ਵਿਅਕਤੀ ਪਹਿਲਾਂ ਹੀ ਪਰੇਸ਼ਾਨ ਹੋਵੇ ਤੇ ਉੱਪਰੋਂ ਹੋਰ ਪਰੇਸ਼ਾਨ ਹੋ ਜਾਂਦਾ। ਸੋ ਮੈਨੂੰ ਦਿਓ ਇਜਾਜ਼ਤ, ਅਖੰਡ ਲੋਕ, ਦੇਵ ਸ਼ਰਮਾ।